ਬੜੇ ਹੀ ਅਜਿਹੇ ਚੈਨਲ ਆ ਜਿਹੜੇ ਪਹਿਲਾਂ ਇਹਨਾਂ ਨੇ ਬੰਦ ਕੀਤੇ। ਬੰਦ ਕਰਨ ਦਾ ਮਤਲਬ ਆਰਥਿਕ ਸੱਟ ਮਾਰੀ। ਉਸ ਤੋਂ ਬਾਅਦ ਇਹ ਚੱਲੇ ਪਰਚਿਆਂ ਵਾਲੇ ਪਾਸੇ ਤੇ ਹੁਣ ਆ ਗਿਆ ਕੁੱਟਣ ਵਾਲੇ ਪਾਸੇ। ਚੌਥਾ ਰਹਿ ਗਿਆ ਕਿ ਗੈਂਗਸਟਰ ਇਹਨਾਂ ਦੇ ਆਪ ਦੇ ਤੇ ਗੋਲੀਆਂ ਮਰਵਾਉਣਗੇ। ਹਾਂ, ਜੇ ਸਰਕਾਰ ਦੀ ਗੱਲ ਕਰਨੀ ਹੈ, ਸਰਕਾਰ ਦਾ ਝੋਲੀ ਚੁੱਕ ਬਣਨਾ, ਸਰਕਾਰ ਦੀ ਗੋਦੀ 'ਚ ਬਹਿਣਾ, ਫੇਰ ਤਾਂ ਜੋ ਮਰਜ਼ੀ ਕਰੀ ਚੱਲੋ। ਪਰ ਜੇ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੈ, ਸਰਕਾਰ ਦੀਆਂ ਨਾਕਾਮੀਆਂ ਨੂੰ ਮੂਹਰੇ ਰੱਖਣਾ, ਤਾਂ ਫੇਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਤੇ ਪਰਚੇ ਵੀ ਹੋਣਗੇ, ਰਣਜੀਤ ਸਿੰਘ ਗਿੱਲ ਵਾਂਗੂ ਤੁਹਾਨੂੰ ਕੁੱਟਿਆ ਵੀ ਜਾਵੇਗਾ। ਜਿਹੜੀ ਬੀਬੀ ਬਲਜੀਤ ਕੌਰ ਦੀ ਇਹ ਸ਼ਹਿ ਤੇ ਗੁੰਡਾਗਰਦੀ ਹੋਈ ਹੈ, ਹਾਲੇ ਤੱਕ ਉਹਨੇ ਇੱਕ ਬਿਆਨ ਦਿੱਤਾ, ਉਲਟਾ ਚਾਲਾਂ ਘੜ ਰਹੀ ਹੈ। ਉਹ ਕਹਿ ਰਹੀ ਹੈ ਕਿ ਇਹਨਾਂ ਨੇ ਇਸ ਦੇ ਉੱਥੇ ਲੋਕ ਸੀ ਉਹਨਾਂ ਨੂੰ ਗਾਲ ਕੱਢੀ। ਇੱਥੇ ਧਾਨਕ ਸਮਾਜ ਦੇ ਸਾਡੇ ਆਗੂ ਬੈਠੇ ਆ ਗਿੱਦੜਬਾਹਾ ਦੇ, ਉਹ ਧਰਨੇ ਦਾ ਸਮਰਥਨ ਕਰਨ ਆਏ ਆ। ਜੇ ਇਹ ਬੰਦੇ ਨੇ ਜਾਤੀ ਸੂਚਕ ਸ਼ਬਦ ਕੋਈ ਕਿਹਾ ਹੁੰਦਾ, ਇਹ ਬੰਦੇ ਸਾਥ ਦਿੰਦੇ। ਜੇ ਕੋਈ ਪੱਤਰਕਾਰ ਮਜ਼ਦੂਰਾਂ ਦੇ ਹੱਕ 'ਚ ਨਾ ਖੜਦਾ ਹੋਵੇ ਤਾਂ ਫਿਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਕਿਉਂ ਆਉਣ? ਇਹ ਬੀਬੀ ਨੂੰ ਵੀ ਇਹ ਮੰਨਿਆ ਜਾਂਦਾ ਸੀ ਕਿ ਅੱਖਾਂ ਦੀ ਚੰਗੀ ਡਾਕਟਰ ਹੈ, ਕੋਈ ਸ਼ਰੀਫ ਸਿਆਸਤਦਾਨ ਹੋਊਗੀ, ਪਰ ਸ਼ਰੀਫੀ ਸ਼ਰੂਫੀ ਇੱਥੇ ਕੋਈ ਨਹੀਂ ਰਹਿੰਦੀ। ਇੱਥੇ ਖੁੱਡੀਆਂ ਨੂੰ ਤੇ ਨਾਲ ਹੀ ਬੈਠਾ ਹੈ, ਇਹ ਕੋਈ ਸ਼ਰੀਫੀ ਨਹੀਂ। ਉਹ ਕਿਸੇ ਨੇ ਕਿਹਾ ਨਾ ਕਿ ਤੁਹਾਰਾ ਲਹਿਜਾ ਬਤਾ ਰਹਾ ਹੈ ਕਿ ਦੌਲਤ ਨਈ ਨਈ ਹੈ, ਇਹਨਾਂ ਦਾ ਉਹੀ ਹਾਲਤ ਹੈ ਕਿ ਇਹਨਾਂ ਦਾ ਲਹਿਜਾ ਦੱਸਦਾ ਕਿ ਇਹਨਾਂ ਕੋਲੇ ਦੌਲਤ ਨਵੀਂ ਨਵੀਂ ਹੈ। ਇਹਨਾਂ ਦੇ ਹਜੇ ਲੀਡਰੀ ਦਿਮਾਗ ਤੋਂ ਨਹੀਂ ਲਹੀ। ਇਹ ਪਹਿਲੀ ਸਰਕਾਰ ਹੋਊਗੀ ਜਿੱਥੇ ਇੱਕ ਸਾਲ 'ਚ ਚਾਰ ਵਾਰੀ ਪੱਤਰਕਾਰਾਂ ਦੇ ਮੋਰਚੇ ਹੋ ਗਏ ਹੋਣ। ਐਦੋਂ ਸ਼ਰਮ ਦੀ ਗੱਲ ਇਹ ਸਰਕਾਰ ਲਈ ਕੀ ਹੋਵੇਗੀ? ਪੱਤਰਕਾਰ ਇਸੇ ਲਈ ਚਾਹੁੰਦੇ ਆ ਕਿ ਪੰਜਾਬ 'ਚ ਵਿਰੋਧੀ ਧਿਰ ਹੀ ਪੱਤਰਕਾਰ ਹੈ। ਅੱਜ ਪੰਜਾਬ ਦੀ ਵਿਰੋਧੀ ਧਿਰ ਮਰ ਚੁੱਕੀ ਹੈ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਹਲਕਾ ਹੈ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ, ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ ਤੇ ਸੁਖਬੀਰ ਸਿੰਘ ਬਾਦਲ ਵੀ ਦੋ ਚਾਰ ਗੱਲਾਂ ਤੱਕ ਹੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਆ। ਉਹ ਵੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਵਾਲੀ ਗੱਲ ਹੈ ਨਹੀਂ, ਸਿਰਫ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਵਾਲੇ ਆ। ਉਹ ਇਹ ਭਰਮ ਰੱਖੀ ਬੈਠੇ ਆ ਕਿ ਜਿਵੇਂ ਦਿੱਲੀ ਦੇ ਵਿੱਚ ਬੈਠਾ ਕੋਈ ਪੱਤਰਕਾਰ ਇਹਨਾਂ ਤੋਂ ਦਬ ਜੂਗਾ, ਪਰ ਇਹ ਪੰਜਾਬ ਹੈ, ਜੇ ਆ ਵੀ ਨਾ ਬੋਲਣਗੇ ਤਾਂ ਕੋਈ ਹੋਰ ਖੜਾ ਹੋ ਜੂਗਾ। ਇਹ ਪੰਜਾਬ ਦੇ ਵਿੱਚ ਲੋਕ ਖੜੇ ਹੁੰਦੇ ਰਹਿਣਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ੇਰ ਹੈ ਕਿ ਹਰ ਜਿਹੜੀ ਹੈ ਸ਼ੇਰ ਤੋਂ ਮੈਂ ਸ਼ੁਰੂਆਤ ਕਰਾਂਗਾ ਕਿ ਜੇ ਲੱਗੀ ਤੇਰੇ ਕਲੇਜੇ ਛੁਰੀ ਨਹੀਂ ਹੈ ਤਾਂ ਸਮਝੀ ਨਾ ਕਿ ਸ਼ਹਿਰ ਦੀ ਹਾਲਤ ਬੁਰੀ। ਜੇ ਕੋਈ ਬੰਦਾ ਅੱਜ ਇਹ ਸਮਝੇ ਜਾਂ ਕੋਈ ਪੱਤਰਕਾਰ ਇਹ ਸਮਝੇ ਕਿ ਇਸ ਰਾਜ ਪ੍ਰਬੰਧ ਦੇ ਵਿੱਚ ਸਰਕਾਰ ਦੇ ਅਧੀਨ ਵੀ ਮੈਂ ਬਚਿਆ ਰਹਿ ਜਾਊਂਗਾ ਤੇ ਗੱਲ ਮੈਂ ਲੋਕਾਂ ਦੀ ਕਰੂੰਗਾ। ਹਾਂ, ਜੇ ਸਰਕਾਰ ਦੀ ਗੱਲ ਕਰਨੀ ਹੈ, ਸਰਕਾਰ ਦਾ ਝੋਲੀ ਚੁੱਕ ਬਣਨਾ, ਸਰਕਾਰ ਦੀ ਗੋਦੀ 'ਚ ਬਹਿਣਾ, ਫੇਰ ਤਾਂ ਜੋ ਮਰਜ਼ੀ ਕਰੀ ਚੱਲੋ। ਪਰ ਜੇ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੈ, ਸਰਕਾਰ ਦੀਆਂ ਨਾਕਾਮੀਆਂ ਨੂੰ ਮੂਹਰੇ ਰੱਖਣਾ, ਤਾਂ ਫੇਰ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਤੇ ਪਰਚੇ ਵੀ ਹੋਣਗੇ, ਰਣਜੀਤ ਸਿੰਘ ਗਿੱਲ ਵਾਂਗੂ ਤੁਹਾਨੂੰ ਕੁੱਟਿਆ ਵੀ ਜਾਵੇਗਾ। ਇਹ ਸਰਕਾਰ ਦੇ ਵਿੱਚ ਜਿਵੇਂ ਵੱਖੋ-ਵੱਖ ਸਾਥੀਆਂ ਨੇ ਕਿਹਾ, ਮੈਂ ਕੁਝ ਗੱਲਾਂ ਕਰਨੀਆਂ ਕਿ ਸਭ ਤੋਂ ਪਹਿਲਾਂ ਇਹ ਸਰਕਾਰ ਨੇ ਹਮਲਾ 2022 'ਚ ਹੀ ਸ਼ੁਰੂ ਕਰਤਾ ਸੀ। 2022 ਦੇ ਵਿੱਚ ਪੰਜਾਬ ਦੇ ਉਹ ਚੈਨਲ ਜਿਹੜੇ ਇਹ ਸਰਕਾਰ ਦੇ ਨਾਲ ਨਹੀਂ ਮਿਲੇ, ਕਿਉਂਕਿ ਪਹਿਲਾਂ ਐਡ ਦਿੰਦੇ ਆ ਇਹ ਬਹੁਤ ਮੋਟੀ, ਇਹਨਾਂ ਨੇ ਹਰ ਚੈਨਲ ਤੱਕ ਪਹੁੰਚ ਕੀਤੀ ਕਿ ਸਾਡੇ ਤੋਂ ਐਡ ਲੈ ਲਓ, ਜਿਹਦੇ ਚੱਲਦਿਆਂ ਫਿਰ ਪੰਜਾਬ ਦੇ ਕਈ ਚੈਨਲ, ਚਾਹੇ ਉਹ ਅੱਖਰ, RMB, Jasvir ਇੱਥੇ ਵੀਰ ਬੈਠਾ, ਜਗਮੀਤ ਖੱਪਿਆਂ ਵਾਲੀ, ਲੋਕ ਆਵਾਜ਼, ਪੰਜਾਬੀ ਲੋਕ, ਬੜੇ ਹੀ ਅਜਿਹੇ ਚੈਨਲ ਆ ਜਿਹੜੇ ਪਹਿਲਾਂ ਇਹਨਾਂ ਨੇ ਬੰਦ ਕੀਤੇ। ਬੰਦ ਕਰਨ ਦਾ ਮਤਲਬ ਆਰਥਿਕ ਸੱਟ ਮਾਰੀ। ਉਸ ਤੋਂ ਬਾਅਦ ਇਹ ਚੱਲੇ ਪਰਚਿਆਂ ਵਾਲੇ ਪਾਸੇ ਤੇ ਹੁਣ ਆ ਗਏ ਕੁੱਟਣ ਵਾਲੇ ਪਾਸੇ। ਚੌਥਾ ਰਹਿ ਗਿਆ ਕਿ ਗੈਂਗਸਟਰ ਇਹਨਾਂ ਦੇ ਆਪਦੇ ਤੇ ਗੋਲੀਆਂ ਮਰਵਾਉਣਗੇ। ਪਰ ਜਿਹੜੇ ਦਿੱਲੀ 'ਚ ਬੈਠੇ ਮਨੀਸ਼ ਸਿਸੋਦੀਆ ਵਰਗੇ, ਜਿਵੇਂ ਰਤਨ ਨੇ ਜ਼ਿਕਰ ਕੀਤਾ ਕਿ ਸਾਡਾ ਸਾਥੀ ਆ, ਉਹ ਇਹ ਭਰਮ ਰੱਖੀ ਬੈਠੇ ਆ ਕਿ ਜਿਵੇਂ ਦਿੱਲੀ ਦੇ ਵਿੱਚ ਬੈਠਾ ਕੋਈ ਪੱਤਰਕਾਰ ਇਹਨਾਂ ਤੋਂ ਦਬ ਜਾਊਗਾ। ਪਰ ਇਹ ਪੰਜਾਬ ਹੈ, ਜੇ ਆ ਵੀ ਨਾ ਬੋਲਣਗੇ ਤਾਂ ਕੋਈ ਹੋਰ ਖੜਾ ਹੋ ਜਾਊਗਾ। ਇਹ ਪੰਜਾਬ ਦੇ ਵਿੱਚ ਲੋਕ ਖੜੇ ਹੁੰਦੇ ਰਹਿਣਗੇ। ਇਹ ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ, ਜਿਹੜਾ ਸਾਰੀ ਸਾਰੀ ਰਾਤ ਅਖਬਾਰ ਛਾਪਦਾ ਸੀ, ਬਾਹਾਂ ਰਹਿ ਜਾਂਦੀਆਂ ਸੀ ਤੇ ਤੜਕੇ ਜਾ ਜਾ ਕੇ ਵੰਡ ਕੇ ਆਉਂਦਾ ਸੀ। ਇਹ ਉਹਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਵੇਂ ਇੱਥੋਂ ਇੱਕ ਬੁਲਾਰੇ ਨੇ ਪੰਜਾਬੀ ਲੋਕ ਚੈਨਲ ਦੇ ਨੇ ਜ਼ਿਕਰ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ, ਜਿਹਨੇ ਬਾਬਰ ਨੂੰ ਜਾਬਰ ਕਿਹਾ, ਤੇ ਇੱਥੇ ਬਾਬਰਾਂ ਨੂੰ ਜਾਬਰ ਕਹਿੰਦੇ ਹੀ ਰਹਿਣਗੇ। ਹੁਣ ਗੱਲ ਜੇ ਰਣਜੀਤ ਸਿੰਘ ਵਾਲੇ ਮਸਲੇ ਦੀ ਕਰੀਏ ਤਾਂ ਜਿਹੜੀ ਬੀਬੀ ਬਲਜੀਤ ਕੌਰ ਦੀ ਇਹ ਸ਼ਹਿ ਤੇ ਗੁੰਡਾਗਰਦੀ ਹੋਈ ਹੈ, ਹਾਲੇ ਤੱਕ ਉਹਨੇ ਇੱਕ ਬਿਆਨ ਦਿੱਤਾ, ਉਲਟਾ ਚਾਲਾਂ ਘੜ ਰਹੀ ਹੈ। ਉਹ ਕਹਿ ਰਹੀ ਹੈ ਕਿ ਇਹਨਾਂ ਨੇ ਇਸ ਦੇ ਉੱਥੇ ਲੋਕ ਸੀ ਉਹਨਾਂ ਨੂੰ ਗਾਲ ਕੱਢੀ। ਇੱਥੇ ਧਾਨਕ ਸਮਾਜ ਦੇ ਸਾਡੇ ਆਗੂ ਬੈਠੇ ਆ ਗਿੱਦੜਬਾਹਾ ਦੇ, ਉਹ ਧਰਨੇ ਦਾ ਸਮਰਥਨ ਕਰਨ ਆਏ ਆ। ਜੇ ਇਹ ਬੰਦੇ ਨੇ ਜਾਤੀ ਸੂਚਕ ਸ਼ਬਦ ਕੋਈ ਕਿਹਾ ਹੁੰਦਾ, ਇਹ ਬੰਦੇ ਸਾਥ ਦਿੰਦੇ। ਨਾਲੇ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਆ, ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਆਮ ਆਦਮੀ ਪਾਰਟੀ ਦਾ ਇਹ ਵੀ ਤਜਰਬਾ ਹੈ। ਇਹਨਾਂ ਨੇ ਇਸੇ ਤਰੀਕੇ ਦਾ ਕੀਤਾ ਸੀ ਕਿ ਜਿਹੜੀ ਕੁੜੀ ਨੇ ਦਿੱਲੀ ਵਿੱਚ ਅਰਵਿੰਦ ਦਾ ਬੰਗਲਾ ਦਿਖਾਇਆ ਸੀ ਕਿ ਇੰਨਾ ਸ਼ਾਹੀ ਮਹਿਲ ਬਣਾ ਰਿਹਾ, ਉਹਦਾ ਲੁਧਿਆਣੇ ਦੇ ਵਿੱਚ ਐਕਸੀਡੈਂਟ ਹੋਇਆ ਤੇ ਉੱਤੇ SC ST act ਲਾਤਾ। ਤੇ ਜਦ ਹਾਈ ਕੋਰਟ 'ਚੋਂ ਮਾਮਲਾ ਗਿਆ ਤਾਂ ਹਾਈ ਕੋਰਟ ਨੇ ਇਹ ਗੱਲ ਕਹੀ ਕਿ ਇਸ ਕੁੜੀ ਨੂੰ ਕਿਵੇਂ ਪਤਾ ਕਿ ਹੈ। ਸੋ ਇਸੇ ਤਰੀਕੇ ਨਾਲ ਇੱਕ ਬੰਦੇ ਨੂੰ 20 ਬੰਦੇ ਪੈ ਜਾਣ, ਕੀ ਉਹਨੂੰ ਉਹਦੀ ਜਾਤ ਬਾਰੇ ਕੁਝ ਸਮਝ ਆਉਂਦੀ ਹੈ? ਨਾਲੇ ਜਿਹੜਾ ਇੱਕ ਪੱਤਰਕਾਰ ਹੁੰਦਾ ਹੈ, ਉਹ ਕਿਸੇ ਧਰਮ ਦਾ ਨਹੀਂ ਹੁੰਦਾ, ਕਿਸੇ ਜਾਤ ਦਾ ਨਹੀਂ ਹੁੰਦਾ, ਕਿਸੇ ਮਜ਼ਹਬ ਦਾ ਨਹੀਂ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ ਹੈ। ਉਹ ਜੇ ਮਜ਼ਦੂਰ ਭੀੜ ਪੈਂਦੀ ਹੈ ਉਹਨਾਂ ਦੇ ਵੀ ਹੱਕ ਜਾਂਦਾ, ਜਿਹਦਾ ਸਬੂਤ ਇਹ ਹੈ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੀ ਆ ਕੇ ਬੈਠੀਆਂ। ਜੇ ਕੋਈ ਪੱਤਰਕਾਰ ਮਜ਼ਦੂਰਾਂ ਦੇ ਹੱਕ 'ਚ ਨਾ ਖੜਦਾ ਹੋਵੇ ਤਾਂ ਫਿਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਕਿਉਂ ਆਉਣ? ਜਦ ਮਜ਼ਦੂਰਾਂ ਨੂੰ ਮੰਡੀਆਂ ਦੇ ਵਿੱਚ ਇਹਨਾਂ ਦੀ ਲੇਬਰ ਨਹੀਂ ਮਿਲਦੀ, ਫਿਰ ਉਹ ਕਿਹਨੂੰ ਕਹਿੰਦੇ ਆ? ਉਹ ਇੱਕ ਪੱਤਰਕਾਰ ਨੂੰ ਕਹਿੰਦੇ ਆ ਕਿ ਸਾਡੀ ਆ ਕੇ ਆਵਾਜ਼ ਸੁਣ। ਬਾਕੀ ਪੱਤਰਕਾਰ ਜਿਹੜੀ ਇਹ ਚਾਲਾਂ ਘੜੀਆਂ ਜਾ ਰਹੀਆਂ ਕਿ ਅਸੀਂ ਬਰਾਬਰ ਧਰਨਾ ਲਾ ਦਿਆਂਗੇ, ਇਹ ਚੰਗੀਆਂ ਗੱਲਾਂ ਨਹੀਂ ਹੈ। ਹਾਲੇ ਰਾਜਨੀਤੀ ਵਿੱਚ ਤੇਰੀ ਪਹਿਲੀ ਪਾਰੀ ਹੈ। ਪਹਿਲਾਂ ਤੇਰੇ ਪਿਤਾ ਨੇ ਬਹੁਤ ਆਨੰਦ ਲਿਆ ਐਮਪੀ ਬਣ ਉਹ ਇੱਕ ਮੰਨਿਆ ਜਾਂਦਾ ਸੀ ਕਿ ਸ਼ਰੀਫ ਸਿਆਸਤਦਾਨ ਹੈ। ਇਹ ਬੀਬੀ ਨੂੰ ਵੀ ਇਹ ਮੰਨਿਆ ਜਾਂਦਾ ਸੀ ਕਿ ਅੱਖਾਂ ਦੀ ਚੰਗੀ ਡਾਕਟਰ ਹੈ, ਕੋਈ ਸ਼ਰੀਫ ਸਿਆਸਤਦਾਨ ਹੋਊਗੀ, ਪਰ ਸ਼ਰੀਫੀ ਸ਼ਰੂਫੀ ਇੱਥੇ ਕੋਈ ਨਹੀਂ ਰਹਿੰਦੀ। ਇੱਥੇ ਖੁੱਡੀਆਂ ਨੂੰ ਤੇ ਨਾਲ ਹੀ ਬੈਠਾ ਹੈ। ਇਹ ਕੋਈ ਸ਼ਰੀਫੀ ਨਹੀਂ। ਇਹ ਪਿਛਲੀਆਂ ਚੀਜ਼ਾਂ ਤੇ ਨਾ ਜਾਇਆ ਕਰੋ। ਜਿਹੜੇ ਨਵੇਂ ਉੱਗ ਪਏ ਆ, ਇਹ ਬਹੁਤ ਖਤਰਨਾਕ ਉੱਗ ਪਏ ਆ। ਇਹ ਉਹ ਕਿਸੇ ਨੇ ਕਿਹਾ ਨਾ ਕਿ "तुम्हारा लहजा बता रहा है कि दौलत नई नई ਹੈ। ਇਹਨਾਂ ਦਾ ਉਹੀ ਹਾਲਤ ਹੈ ਕਿ ਇਹਨਾਂ ਦਾ ਲਹਿਜਾ ਦੱਸਦਾ ਕਿ ਇਹਨਾਂ ਕੋਲੇ ਦੌਲਤ ਨਵੀਂ ਨਵੀਂ ਹੈ। ਇਹਨਾਂ ਦੇ ਹਜੇ ਲੀਡਰੀ ਦਿਮਾਗ ਤੋਂ ਨਹੀਂ ਲਹੀ। ਕਿਤੇ ਕੋਈ ਐਮਐਲਏ ਬਾਘਾ ਪੁਰਾਣਾ ਚ ਘਟਨਾ ਹੋਈ, ਆਹ ਸਾਲ ਦੇ ਵਿੱਚ ਚਾਰ ਘਟਨਾਵਾਂ ਹੋ ਚੁੱਕੀਆਂ। ਪਹਿਲਾਂ ਮੇਰੇ ਤੇ ਪਰਚਾ, ਉਸ ਤੋਂ ਬਾਅਦ ਜਿਹੜਾ ਪੱਤਰਕਾਰ ਤੇ ਪਰਚਾ, ਤੀਜਾ ਮਨਦੀਪ ਸਿੰਘ, ਉਹਨੇ ਨਸ਼ਿਆਂ ਦੇ ਖਿਲਾਫ ਖਬਰ ਲਾਈ ਦੁਨੀਆ ਦੇ ਪੱਤਰਕਾਰ ਨੇ, ਉਹਨੂੰ ਧਮਕੀਆਂ, ਤੇ ਚੌਥਾ ਰਣਜੀਤ ਗਿੱਲ ਦਾ ਹੋ ਗਿਆ। ਇਹ ਸਰਕਾਰ 'ਚ ਚਾਰ ਵਾਰੀ ਤਾਂ ਪੱਤਰਕਾਰ ਹੀ ਮੋਰਚੇ ਲਾ ਚੁੱਕੇ ਐ। ਇਹ ਪਹਿਲੀ ਸਰਕਾਰ ਹੋਊਗੀ ਜਿਹ 'ਚ ਇੱਕ ਸਾਲ 'ਚ ਚਾਰ ਵਾਰੀ ਪੱਤਰਕਾਰਾਂ ਦੇ ਮੋਰਚੇ ਹੋ ਗਏ ਹੋਣ। ਐਦੋਂ ਸ਼ਰਮ ਦੀ ਗੱਲ ਇਹ ਸਰਕਾਰ ਲਈ ਕੀ ਹੋਵੇਗੀ? ਪਰ ਪੱਤਰਕਾਰ ਚੁੱਭਦੇ ਕਿਉਂ ਐ? ਸੁਖਪਾਲ ਸਿੰਘ ਖਹਿਰਾ ਵੀ ਵਿੱਚ ਪਹੁੰਚੇ ਆ। ਪੱਤਰਕਾਰ ਇਸੇ ਲਈ ਚੁੱਭਦੇ ਆ ਕਿ ਪੰਜਾਬ 'ਚ ਵਿਰੋਧੀ ਧਿਰ ਹੀ ਪੱਤਰਕਾਰ ਹੈ। ਅੱਜ ਪੰਜਾਬ ਦੀ ਵਿਰੋਧੀ ਧਿਰ ਮਰ ਚੁੱਕੀ ਹੈ। ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਹਲਕਾ ਹੈ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ, ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾਉਂਦੇ ਤੇ ਸੁਖਬੀਰ ਸਿੰਘ ਬਾਦਲ ਵੀ ਦੋ ਚਾਰ ਗੱਲਾਂ ਤੱਕ ਹੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਆ। ਉਹ ਵੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਵਾਲੀ ਗੱਲ ਹੈ ਨਹੀਂ, ਸਿਰਫ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਵਾਲੇ ਆ। ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੇ ਆ ਪੱਤਰਕਾਰ, ਜਿਹਦੇ ਕਰਕੇ ਪੱਤਰਕਾਰ ਸਭ ਤੋਂ ਵੱਧ ਚੁੱਭ ਰਿਹਾ, ਜਿਹਦੇ ਕਰਕੇ ਪੱਤਰਕਾਰ ਇਹਨਾਂ ਨੂੰ ਪਸੰਦ ਨਹੀਂ ਹੈ। ਬਾਕੀ ਸਟੇਜ ਸੈਕਟਰੀ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਹੈ, ਅੱਗੇ ਦਾ ਪ੍ਰੋਗਰਾਮ ਬਤੌਰ ਸਿੰਘ ਢਿੱਲੋਂ ਜੀ ਜਿਹੜੇ ਆ ਉਹ ਦੇਣਗੇ। ਪਰ ਜਿਹੜੀ ਵੀ ਕਾਲ ਦੇਈਏ, ਜਥੇਬੰਦੀਆਂ ਨੂੰ ਅਸੀਂ ਬਹੁਤੀ ਵੱਡੀ ਕਾਲ ਨਹੀਂ ਦਿੱਤੀ ਸੀ, ਪਰ ਉਹ ਫਿਰ ਵੀ ਆਈਆਂ। ਅਗਲੀ ਕਾਲ ਦੇ ਵਿੱਚ ਜਥੇਬੰਦੀਆਂ ਨਾਲ ਰਾਏ ਕਰਕੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੰਗਠਿਤ ਤਾਕਤ ਹੈ ਉਹ ਸਾਡੇ ਪਿੱਛੇ ਖੜੇ, ਕਿਉਂਕਿ ਜਦੋਂ ਇਹ ਜਥੇਬੰਦੀਆਂ ਸਾਨੂੰ ਸੱਦਦੀਆਂ ਤਾਂ ਅਸੀਂ ਜਾਂਦੇ ਹਾਂ। ਅੱਜ ਅਸੀਂ ਸੱਦਿਆ, ਅੱਜ ਤੱਕ ਜਿੰਨੇ ਵੀ ਧਰਨਾ ਸੱਦਿਆ, ਇਹ ਪਹੁੰਚੇ ਹੈ। ਇਹਨਾਂ ਦੀ ਤਾਕਤ ਦੇ ਬਦੌਲਤ, ਲੋਕਾਂ ਦੀ ਤਾਕਤ ਦੇ ਬਦੌਲਤ ਇਹ ਪੱਤਰਕਾਰਤਾ ਜਿਉਂਦੀ ਰਹਿ ਸਕਦੀ ਹੈ ਤੇ ਪੱਤਰਕਾਰ ਤਾਂ ਹੀ ਲੋਕਾਂ ਦੀ ਆਵਾਜ਼ ਬਣ ਸਕਦਾ ਹੈ ਜੇ ਲੋਕ ਪਿੱਛੇ ਪੱਤਰਕਾਰ ਦੇ ਖੜੇ ਆ। ਬਾਕੀ ਕੋਈ ਗੱਲਬਾਤ ਰਹਿ ਗਈ ਹੋਵੇ ਜਾਂ ਕਹੀ ਗਈ ਹੋਵੇ, ਉਹਦੇ ਲਈ ਖਿਮਾ ਦੇ ਜਾਚਕ।